ਸੰਦੀਪ, ਸੰਦੀਪ, ਉਰੇ ਆ ਪੁੱਤ।
ਹਾਂਜੀ ਮੰਮੀ।
ਕੀ ਕਰਦੀ ਫਿਰਨੀ ਆ?
ਮੰਮੀ, ਕੁਛ ਨਹੀਂ, ਬਸ ਆ ਭਾਂਡੇ ਚੁੱਕਣ ਆਈ ਸਾਂ ਤੇ ਮੈਂ।
ਭਾਂਡੇ ਮੈਂ ਕਿਹਾ ਲੈ ਜਾ ਨਾਲੇ। ਪੁੱਤ ਵੇਖ, ਗੱਲ ਸੁਣ, ਮੈਂ ਆਈ ਤੇਰੇ ਕਰਕੇ।
ਹਾਂਜੀ ਮੰਮੀ, ਚਲੋ ਕੋਈ ਨਾ ਮੰਮੀ, ਫਿਰ ਤੁਹਾਨੂੰ ਪਤਾ ਘਰ ਦਾ ਵੀ ਤਾਂ ਕੰਮ
ਤੇ ਤੂੰ ਤਾਂ ਮੇਰੇ ਸਵੇਰ ਦੀ ਤੂੰ ਉੱਠੀ ਏ, ਕਦੀ ਆਹ ਕਰਦੀ ਫਿਰਦੀ ਏ, ਕਦੀ ਆਹ ਕਰਦੀ ਫਿਰਦੀ। ਪਤਾ ਕੀ, ਮੇਰੇ ਤੋਂ ਇਲਾਵਾ ਤਾਂ ਹੁਣ ਮੈਂ ਤੈਨੂੰ ਵੇਂਹਦੀ ਨਹੀਂ ਰੋਜ਼।
ਮੰਮੀ, ਘਰ ਦਾ ਕੰਮ ਹਾਂਜੀ।
ਤੂੰ ਜੋ ਮਰਜ਼ੀ ਕਰਦੀ ਰਹਿਨੀ ਇੱਥੇ ਘਰ ਦਾ ਕੰਮ ਕਰਦੀ, ਮਾਂ ਦਾ ਵੇਖ ਕੇ ਤੇ ਦਿਲ ਹੁੰਦਾ ਹੀ ਹੈ ਨਾ, ਹਾਏ ਮੇਰੀ ਧੀ ਸਵੇਰ ਦੀ ਉੱਠੀ ਆ।
ਕੋਈ ਗੱਲ ਨੀ ਮੰਮੀ, ਘਰ ਦਾ ਕੰਮ ਤੇ ਕਰਨਾ ਹੀ ਹੁੰਦਾ ਨਾ।
4 ਵਜੇ, 4 ਵਜੇ ਤੂੰ ਉੱਠ ਵੀ ਗਈ ਸਾਂ। 4 ਵਜੇ ਉੱਠ ਕੇ ਤੂੰ, ਚਾਰ, ਤੇਰੇ ਨਿਆਣੇ ਕਿੰਨੇ ਵਜੇ ਜਾਂਦੇ ਨੇ ਸਕੂਲ?
ਮੰਮੀ, ਉਹ ਤੇ 7:30 ਚਲੇ ਜਾਂਦੇ ਨੇ।
7:30 ਕਿੱਥੇ, ਹੁਣ ਪੇਪਰ ਹੋਣ ਡਏ ਨੇ।
ਮੰਮੀ, ਫਿਰ ਵੀ 7:30 ਜਾਂਦੇ ਨੇ ਉਹ।
ਤੇਰੀ ਸੱਸ ਤੇ ਨੀ ਤੇਰੇ ਤੇ ਪ੍ਰੈਸ਼ਰ ਪਾਉਂਦੀ?
ਨਹੀਂ ਨਹੀਂ ਮੰਮੀ।
ਹੈ ਨੀ, ਦੱਸ ਦੇ ਪੁੱਤ ਮੈਨੂੰ, ਤੂੰ ਦੱਸ ਜ਼ਰੂਰ।
ਮੰਮੀ, ਤੁਸੀਂ ਤੇ ਐਵੇਂ ਸੋਚਿਆ ਹੀ ਗਲਤ ਕਰਦੇ ਰਹਿੰਦੇ ਜੇ।
ਨਹੀਂ ਨਹੀਂ।
ਉਹ ਨਹੀਂ ਕਤੋਂ।
ਮੈਨੂੰ ਲੱਗਦਾ ਉਹ ਤੈਨੂੰ ਕਹਿੰਦੀ ਆ ਵੀ 4 ਵਜੇ ਤੂੰ ਉੱਠ ਗਿਆ ਕਰ।
ਨਹੀਂ ਮੰਮੀ।
4 ਵਜੇ ਉੱਠ ਕੇ ਤੂੰ ਕੀ ਕਰਨਾ ਹੁੰਦਾ? ਮੁੰਡਾ ਬਾਹਰ ਆ, ਘਰ ਵਾਲਾ ਤੇਰਾ ਤੇ ਬਾਹਰ ਆ।
ਮੰਮੀ, ਘਰ ਦੇ ਸੌ ਕੰਮ ਨੇ। ਪਹਿਲਾਂ 4 ਵਜੇ ਉੱਠੋ, ਘਰ ਦਾ ਪਾਣੀ ਭਰੋ, ਬੂਹੇ 'ਚ ਪਾਣੀ ਪੂਣੀ ਛਿੜਕੋ, ਝਾੜੂ ਲਾ ਲਈਦਾ ਬਾਹਰੋਂ ਬੂਹੇ 'ਚੋਂ, ਦਰਵਾਜ਼ੇ 'ਚੋਂ, ਫਿਰ ਨਹਾ ਕੇ ਬੱਚਿਆਂ ਦਾ ਨਾਸ਼ਤਾ ਬਣਾਈਦਾ, ਕੱਪ
ਕਿੱਥੇ ਦਿਨ ਆ ਗਿਆ ਵੇਖ ਲਾ ਵੇ, ਟਾਈਮ ਕਿੰਨਾ ਹੋ ਗਿਆ ਆ ਤੇ ਤੂੰ ਸਵੇਰ 4 ਵਜੇ ਦੀ ਉੱਠੀ ਏ, ਤੂੰ ਮੇਰੇ ਕੋਲ ਘੜੀ ਨਹੀਂ ਬੈਠੀ ਵੀ ਮਾਂ ਕੋਲ ਵੀ ਬਵਾਂ।
ਮੰਮੀ ਚਲੋ ਕੋਈ ਨਾ,
ਗੱਲਬਾਤ ਕਰਾਂ, ਕੋਈ ਬਵਾਂ। ਆਹੋ।
ਵਿਹਲੀ ਹੋਣਾ ਬਸ ਮੰਮੀ, ਪਹਿਲਾਂ ਬੱਚੇ ਭੇਜੇ ਆ।
ਕਿੱਧਰ ਗਈ ਤੇਰੀ ਸੱਸ?
ਮੰਮੀ ਵੀ ਬਾਹਰ ਅੰਦਰ ਦਾ ਕੰਮ ਕੁਮ ਕਰਦੇ ਹੋਣੇ ਨੇ ਕੁਛ।
ਚਲੋ ਉਹ ਤੇ ਤੇਰੀ ਸੱਸ ਨੇ ਤੇ ਕੀ ਬਹਿਣਾ ਮੇਰੇ ਕੋਲ, ਤੇ ਤੂੰ ਤੇ ਬਹਿ ਪੁੱਤ, ਉਹ ਤੇ ਮਰਜ਼ੀ ਨਾਲ ਹੀ ਬਹਿੰਦੀ, ਜੇ ਦਿਲ ਕਰ ਤੇ ਬਹਿੰਦੀ।
ਮੰਮੀ, ਬਸ ਹੋ ਗਿਆ।
ਉਹਨੂੰ ਮੈਂ ਕਹਿਣਾ ਵੀ ਕੀ, ਤੇ ਤੂੰ ਤੇ ਮੇਰੀ ਧੀ ਏ ਪੁੱਤ, ਮੈਨੂੰ ਸਵੇਰ ਇੰਜ ਹੁੰਦਿਆ ਮੇਰੀ ਧੀ ਸਵੇਰ ਦੀ ਉੱਠੀ ਆ।
ਮੰਮੀ, ਉਹ ਵੇਖੋ, ਪਹਿਲਾਂ ਸਵੇਰੇ ਉੱਠੀ ਆ, ਘਰ ਦਾ ਕੰਮ ਕੀਤਾ, ਬੱਚੇ ਭੇਜੇ, ਫਿਰ ਘਰ ਦਾ ਝਾੜੂ ਪੋਚਾ, ਕੱਪੜੇ ਧੋਤੇ।
ਹਾਂ, ਤੈਨੂੰ ਕੁਛ ਜ਼ਿਆਦਾ ਹੀ ਕਰਨਾ ਪੈਂਦਾ ਇੱਥੇ ਘਰ।
ਮੰਮੀ, ਫਿਰ ਮੈਂ ਕੱਲੀ ਤੇ ਹੈਗੀ ਆ, ਕੋਈ ਹੋਰ ਦਰਾਣੀ ਨਹੀਂ ਹੈਗੀ, ਕੋਈ ਨਨਾਣ ਨਹੀਂ ਹੈਗੀ, ਕੋਈ ਜਠਾਣੀ ਨਹੀਂ ਹੈਗੀ, ਮੈਂ ਹੀ ਤੇ ਹੈਗੀ।
ਨਾਲੇ ਇਹ ਵੀ ਨੀ ਨਾ ਕਰਦੀ, ਤੇਰੀ ਸੱਸ ਨੀ ਹੱਥ ਤੇਰਾ ਵਟਾਉਂਦੀ। ਮੈਂ ਦੂਸਰੀ ਤੇਰੀ ਭੈਣ ਦੀ ਸੱਸ ਸਾਰਾ ਕਰਦਾ। ਉਹਨੂੰ ਕਹੇਗੀ ਤੂੰ ਨਿਆਣੇ ਛੱਡ ਕੇ ਨਾ ਸਕੂਲੇ ਬੱਸੇ ਬਿਠਾ ਕੇ ਨਿਆਣੇ ਤੇ 2 ਘੰਟੇ ਆਰਾਮ ਕਰਿਆ ਕਰ। ਸਵੇਰੇ ਉੱਠ ਜਾਂਦੀ ਆ ਉਹ, 6 ਵਜੇ ਉੱਠਦੀ ਆ।
ਅੱਛਾ ਅੱਛਾ।
ਤੇ ਮੁੜ ਕੇ ਉਹਨੂੰ ਉਹਦੀ ਸੱਸ ਕਹੇਗੀ ਨਿਆਣਿਆਂ ਨੂੰ ਬੱਸੇ ਬਿਠਾ ਦੇ, ਮੈਂ ਸਾਰਾ ਘਰ ਸੰਭਾਲ ਲਾਂਗੀ, ਤੂੰ 2 ਘੰਟੇ ਆਰਾਮ ਕਰ। ਉਹ ਸੌਂ ਜਾਂਦੀ 2 ਘੰਟੇ, ਮੁੜ ਕੇ ਉੱਠੇਗੀ। ਮੈਂ ਗਈ ਸਾਂ ਤੇ ਮੈਨੂੰ ਕਹੇ, ਮੰਮੀ ਵੀ ਮੈਂ ਸੌਣਾ ਆ, ਤੇ ਤੂੰ ਵੀ ਆ ਜਾ ਮੇਰੇ ਕੋਲ ਹੀ ਪੈ ਜਾ। ਉਹਦੀ ਸੱਸ ਕਹੇ, ਭੈਣ ਜੀ ਪੈ ਜਾ ਤੂੰ ਮੇਰੇ ਕੋਲ ਨਾ। ਮੈਂ ਕਿਹਾ ਮੈਂ ਆਪਾਂ ਗੱਲਾਂ ਬਾਤਾਂ ਕਰਾਂਗੀਆਂ ਵੀ ਚੱਲ ਇਹਨੂੰ ਸੌਂ ਜਾਣ ਦੇ, ਨਿਆਣਿਆਂ ਨੂੰ ਨੀਂਦ ਆ ਜਾਂਦੀ ਹੈ ਜ਼ਿਆਦਾ।
ਹਾਂ, ਨਹੀਂ ਮੰਮੀ।
ਹੈਂ?
ਮੈਂ ਤੇ ਇੱਕ ਵਾਰੀ ਉੱਠ ਜਾ, ਤੁਹਾਨੂੰ
ਇਹ ਤੇ ਨਾ ਮੇਰੇ ਕੋਲ ਬਹਿੰਦੀ ਆ ਤੇ ਨਾ ਕੋਈ ਮੇਰੇ ਨਾਲ ਗੱਲਬਾਤ, ਇਹਨੇ ਤੇ ਕੀ ਕਰਨੀ ਆ, ਇਹਨੂੰ ਮੈਂ ਜਾਣਦੀ ਆ, ਮੇਰੇ ਉਹ ਕੁੜਮਾਂ ਨਾਲ ਨਹੀਂ ਰਲ ਸਕਦੀ ਇਹ।
ਚਲ ਮੰਮੀ, ਐਵੇਂ ਸੋਚਦੇ ਰਹਿੰਦੇ ਜੋ ਗਲਤ ਮੰਮੀ।
ਹੁਣ ਤੂੰ ਸਵੇਰ ਦੀ ਉੱਠੀ ਏ, ਹੈਨਾ?
ਮੰਮੀ, ਬਸ ਹੁਣ ਥੋੜਾ ਜਿਹਾ ਕੰਮ ਰਹਿ ਗਿਆ।
ਹੁਣ ਕੀ ਕਰਦੀ?
ਮੰਮੀ, ਉਹ ਕੁਛ ਨਹੀਂ, ਬਸ ਭਾਂਡੇ ਭੁੰਡੇ ਸਾਫ਼ ਕੀਤੇ ਸੀ, ਹੁਣ ਤੇ ਵਿਹਲੀ ਸੀ। ਮੰਮੀ, ਕੀ ਬਣਾਵਾਂ ਅੱਜ ਫਿਰ ਮੈਂ?
ਬਣਾਉਣਾ ਤੂੰ ਦੱਸ।
ਮੰਮੀ, ਸਾਗ ਬਣਾ ਲੈਣੀ।
ਲੈ ਨੀ ਹੋਰ ਫਿਰ ਸਾਗ ਖਵਾਉਣਾ ਈ ਮੈਨੂੰ?
ਹਾਂ, ਹਾਏ ਮੰਮੀ, ਸਾਗ।
ਲੈ।
ਇੰਨਾ ਮਹਿੰਗਾ ਮੰਮੀ ਤੇ ਸਾਗ ਆ, 70 ਰੁਪਏ ਕਿਲੋ।
ਸਾਗ ਸਾਡੇ ਤੋਂ ਤੇ ਇੰਨਾ ਸਾਗ ਆ, ਹੈ ਤੇ ਤੂੰ ਵੇਖ ਲਾ ਮਾਂ ਨੂੰ ਸਾਗ ਖਵਾਉਣਾ ਈ ਇਹਨੇ।
ਮੰਮੀ, ਉਹ ਤੇ ਪੈਲੀਆਂ ਦਾ ਸਾਗ ਏ, ਸਾਡੀ ਇੱਥੇ ਰੇਹੜੀਆਂ ਤੇ ਵਿਕਣ ਆਉਂਦਾ ਆ।
ਤੂੰ ਮੰਮੀ ਨੂੰ ਰੇਹੜੀ ਦਾ ਖਵਾਉਣਾ ਵਾ ਸਾਗ।
ਮੰਮੀ, ਹੁਣ ਇੱਥੇ ਕਿਹੜਾ ਪੈਲੀਆਂ ਨੇ?
ਜਾ ਨੀ ਸੋਹਣੀ ਜਿਹੀ ਮੇਰੀ ਧੀ, ਕਿੱਡੀ ਚੰਗੀ।
ਪੈਲੀਆਂ ਤੋਂ।
ਸਾਗ ਨਹੀਂ ਖਾਣਾ ਮੈਂ, ਹੈਂ?
ਹੋਰ ਕੀ ਖਾਣਾ ਦੱਸੋ ਮੰਮੀ? ਇਹ ਤੇ ਸਾਗ ਨਾਲ, ਮੁਰਗੇ ਨਾਲੋਂ ਜ਼ਿਆਦਾ ਮਹਿੰਗਾ ਤੇ ਸਾਗ ਜੋ।
ਛੱਡ ਪਰਾਂ, ਮੁਰਗਾ ਕਹਿ ਇਹਨੂੰ ਆਪਣੀ ਸੱਸ ਨੂੰ ਲਿਆਵੇ।
ਲਓ, ਚਲੋ ਕੋਈ ਨਾ।
ਹਾਂ।
ਤੇ ਮੁਰਗਾ ਖਾ ਲਓ, ਸਾਗ ਖਾ ਲਓ, ਇੱਕ ਹੀ ਬਰਾਬਰ।
ਸਾਗ ਨਹੀਂ ਮੈਂ ਖਾਣਾ, ਤੈਨੂੰ ਪਤਾ ਤਾਂ ਹੈਗਾ ਤੇ ਮੰਮੀ ਮੁਰਗੇ ਦੀ ਕਿੰਨੀ ਸ਼ੌਕੀਨ ਆ।
ਚਲੋ ਕੋਈ
ਕਿੰਨਾ ਕਹਿੰਦੀ ਨਾ, ਤੁਸੀਂ ਕਹਿਣਾ ਮੰਮੀ ਕੀ ਬਣਾਈਏ? ਮੈਂ ਕਹਿਣਾ ਚੱਲ ਮੁਰਗਾ ਹੀ ਬਣਾ ਲਓ, ਮੁਰਗਾ ਹੀ ਖਾਨੇ ਆ।
ਚਲੋ ਕੋਈ ਨਾ, ਫਿਰ ਮੈਂ ਮੰਮੀ ਨੂੰ ਕਹਿੰਨੀ ਕਿਸੇ ਮੁੰਡੇ
ਆਹੋ, ਸਾਗ ਤੇ ਪੁੱਤ ਇੰਨਾ ਸਾਗ ਆ ਉੱਥੇ।
ਮੰਮੀ, ਤੁਹਾਨੂੰ ਹੀ ਲੱਗਦਾ ਸਾਗ ਉੱਥੇ ਸਸਤਾ ਹੋਏ ਤਾਂ ਲੱਗਦਾ, ਤੇ ਤੁਸੀਂ ਪੈਲੀਆਂ 'ਚ ਵੜੇ
ਤੂੰ ਹੁਣ ਵੇਖ ਲੈ ਕਿੱਡੀ ਘਰ ਨੂੰ ਕਿੰਨੀ ਸਾਲੀ ਆ। ਸਾਗ ਬਣਾ ਦਾਂ ਮੰਮੀ ਤੈਨੂੰ?
ਮੰਮੀ ਨਹੀਂ, ਆਪਾਂ ਤੇ ਇੱਥੇ ਸਾਗ ਨੂੰ ਬੜਾ ਖੁਸ਼ ਹੋ ਕੇ ਖਾਂਦੇ ਆ।
ਆਹੋ।
ਮੁੱਲ ਮਿਲਦਾ ਨਾ।
ਮੁਰਗਾ ਕਹਿ, ਇਹਨੂੰ ਕਹਿ ਮੁਰਗਾ ਲਿਆਵੇਗੀ।
ਚਲੋ ਆਂਦੇ ਮੰਮੀ ਤੇ ਮੈਂ ਕਹਿੰਦੀ, ਆ ਹੀ ਗਏ ਨੇ ਮੰਮੀ।
ਹਾਂ। ਆਵਾਜ਼ ਮਾਰ ਕਰ।
ਮੰਮੀ ਜੀ।
ਹਾਂਜੀ।
ਅੰਦਰ ਆਇਓ।
ਹਾਂ, ਆਈ ਆਂ।
ਅੰਦਰ ਆ ਜਾਓ।
ਅਰੇ ਮੈਂ ਥੋੜ੍ਹੀ ਜਿਹੀ ਉੱਤੇ ਕੰਮ ਕਰਨਾ ਸੀ ਛੱਤ ਤੇ।
ਅੱਛਾ, ਅੱਛਾ।
ਹਾਂ।
ਆਪ ਅੱਛਾ ਜੀ, ਕਰ ਲਓ।
ਹਾਂ, ਆਈ। ਤੇ ਦੇ ਆਪਣੀ ਮਾਂ ਨੂੰ ਕੋਈ ਚਾਹ ਪਾਣੀ ਬਣਾ ਕੇ।
ਅੰਦਰ ਤੇ ਆ ਜਾਓ, ਤੁਹਾਨੂੰ ਦੱਸਾਂ।
ਦੱਸ ਦੇ ਨੀ ਭੈਣਾ, ਕੀ ਮੇਰੇ ਗਲ 'ਚ ਹਾਰ ਪਾਉਣਾ ਈ, ਇੱਥੇ ਪਾ ਦੇ।
ਆ ਤੇ ਜਾਓ।
ਆ ਜਾਓ।
ਆ ਗਈ। ਹਾਂਜੀ। ਹਾਂ ਭੈਣ ਜੀ, ਕਿਤੇ ਫਿਰਨ ਫੁਰਨ ਚੱਲੀਏ, ਬਾਜ਼ਾਰ ਸ਼ਹਿਰ ਜਾਣਾ ਜੇ?
ਨਹੀਂ, ਬਾਜ਼ਾਰ ਸ਼ਹਿਰ ਤੇ ਕਿਤੇ ਨਾ, ਕਿ ਬਾਬਾ ਤੁਹਾਨੂੰ ਮਾੜਾ ਜਿਹਾ ਇੱਥੇ ਹਵਾ ਬਾਜੀ ਲੱਗੂਗੀ।
ਜਾਣਾ ਆ, ਘੁੰਮ ਆਈਏ।
ਇਹ ਸ਼ਾਮੀਂ ਜਿਹੇ ਚੱਲਾਂਗੇ, ਗਰਮੀ ਬੜੀ।
ਅੱਛਾ। ਹਾਂ। ਨਹੀਂ, ਆਪਣੀ ਮਾਂ ਕੋਲੋਂ ਪੈਸੇ ਲੈ ਲੈ ਟੁੱਟੇ ਹੋਏ ਥੋੜੇ।
ਅੱਛਾ ਜੀ।
ਭੈਣ ਜੀ।
ਹਾਂਜੀ।
ਦੋ ਦੇ ਦੋ 500-500 ਦੇ।
ਮੇਰੇ ਕੋਲ ਕਿੱਥੇ ਹੈਗੇ ਨੇ?
ਓ ਨੀ ਭੈਣ ਜੀ, ਨੀ।
ਵੇਖ ਲਾ, ਮੈਨੂੰ ਪਰਖ
ਪੈਸੇ ਤੇ ਕੁੜੇ ਬਿਨਾਂ ਆਈ ਏ ਤੂੰ।
ਕੋਈ ਨਾ,
ਕਿਰਾਇਆ ਲੱਗਦਾ ਹੀ ਨਹੀਂ।
ਹਾਏ ਨੀ ਭੈਣਾ, ਨੀ ਇਹ ਆਧਾਰ ਕਾਰਡ ਦੀ ਬੱਸ ਤੇ ਆਣ ਜਾਣ ਆ ਗਈ ਊ।
ਮੈਂ ਤਾਂ ਤਾਂ
ਤੇ ਕਹਿੰਦੀ ਮੇਰੇ ਕੋਲ, ਮੈਂ ਕਿਹਾ ਚੱਲ ਟੁੱਟੇ ਲੈ ਲੈਨੇ ਆਂ ਇਹਦੇ ਕੋਲੋਂ, ਜਾਣ ਲੱਗੇ ਨੂੰ ਦੇ ਦਾਂਗੇ। ਤੇ ਉਹ ਕਹਿੰਦੀ ਮੇਰੇ ਕੋਲ ਹੈ ਹੀ ਕੋਈ ਨਹੀਂ।
ਤੁਸੀਂ ਕੀ ਕਰਨੇ ਆ?
ਨਹੀਂ ਚੱਲ ਵੇਖੀ ਦਾ ਤੇ ਹੈਗਾ ਹੀ ਆ ਨਾ, ਵੀ ਇਹਦੇ ਕੋਲ ਹੈ ਨੇ ਕਿ ਨਹੀਂ। ਉਹ ਤੇ ਕਹਿੰਦੀ ਮੇਰੇ ਕੋਲ ਹੈ ਹੀ ਨਹੀਂ ਟੁੱਟੇ, ਤੇ ਮੈਂ ਤਾਂ
ਨਾ, ਮੈਂ ਤੇ ਆਧਾਰ ਕਾਰਡ ਤੇ ਆਉਣੀ ਜਾਨੀ ਆ, ਤਾਂ ਹੀ ਤੇ ਮੈਂ ਤੁਰੀ ਫੇਰ ਘੁੰਮਦੇ ਫਿਰਦੇ ਰਹੀਦਾ। ਮੇਰੀ ਧੀ ਨੂੰ ਪਤਾ ਹੀ ਆ ਵੀ ਮੰਮੀ ਆਧਾਰ ਕਾਰਡ ਤੇ ਆਉਂਦੀ।
ਚਲੋ। ਚੱਲ ਨੀ ਭੈਣ। ਅੱਛਾ, ਹੋਰ ਹੁਣ ਕੀ ਖਾਣਾ ਪੀਣਾ ਜੋ?
ਮੰਮੀ ਨੂੰ ਮੈਂ ਕਿਹਾ ਸੀਗਾ ਵੀ ਆਪਾਂ ਸਾਗ ਬਣਾ ਲੈਂਦੇ ਆਂ।
ਲੈ, ਨਾ ਨੀ ਕੁੜੇ, ਮੈਂ ਤੇ ਅੱਗੇ ਵੀ ਮੈਂ ਹੱਸਣ ਡਈ ਆ।
ਕੀ ਖਾਣਾ
ਤੁਸੀਂ ਤੇ ਕਹਿੰਦੀ ਸਾਗ, ਮੈਂ ਕਿਹਾ ਮੇਰੀ ਧੀ ਵੇਖ ਲਾ ਸਾਗ ਕਿੰਨੀ ਸਿਆਣੀ ਆ, ਵੀ ਚੱਲ ਮੰਮੀ ਨੂੰ ਸਾਗ ਖਵਾਉਣੀ ਆ।
ਭੈਣ ਜੀ, ਸਾਗ ਤੇ ਬੜਾ ਮਹਿੰਗਾ ਜੋ।
ਮੰਮੀ ਨੂੰ ਇਹੀ ਤੇ ਮੈਂ ਕਹਿੰਦੀ, ਮੈਂ ਕਿਹਾ ਮੰਮੀ
ਸਾਡੇ ਤੇ ਇੰਨਾ ਪਿੰਡਾਂ 'ਚ ਸਾਗ ਆ।
ਅਰੇ ਭੈਣ ਜੀ, ਤੇਰੇ ਪਿੰਡਾਂ 'ਚ ਸਾਗ ਸੀ ਤੇ ਤੂੰ ਲੈ ਕੇ ਬਹੁਤ ਵਧੀਆ ਆਈ ਏਂ। ਬਹੁਤ ਸਾਗ, ਤੂੰ ਤੇ ਪੋਟਲੀ ਬੰਨ੍ਹ ਕੇ ਥੈਲਾ ਭਰ ਕੇ ਲੈ ਆਈ।
ਨਾ, ਨਾ, ਮੈਂ ਕੋਈ ਨਾ, ਮੈਂ ਗਾਂਹ ਆਊਂਗੀ ਤੇ ਡੋਲੂ ਭਰ ਕੇ ਲੈ ਆਊਂਗੀ ਰਿੰਨ੍ਹ ਕੇ।
ਤੇ ਆਈ ਸੀ ਤੇ ਭੈਣ ਜੀ ਤੂੰ ਸਾਗ ਲੈ ਕੇ ਨਾ ਨਹੀਂ, ਕੱਚਾ ਲਿਆਉਂਦੇ ਸੀ, ਆਪ ਬਣਾਵਾਂਗੇ ਆਪਣੀ ਤਸੱਲੀ ਨਾਲ ਭੈਣੇ।
ਹਾਂਜੀ, ਅਗਲੀ ਵਾਰ ਆਓਗੇ ਨਾ ਮੰਮੀ?
ਤੇ ਲਿਆ ਦਾਂਗੇ।
ਲੈ ਕੇ ਆਇਓ।
ਲਿਆ ਦਾਂਗੇ, ਲਿਆ ਦਾਂਗੇ, ਕੋਈ ਨਾ ਲਿਆ
ਨੀ ਹੁਣ ਭੈਣੇ ਤੂੰ, ਜੇ ਤੇਰੇ ਖੇਤ ਨੇ ਤੇ ਸ਼ਹਿਰੇ ਤੇ ਮਰ ਗੰਨਾ ਹੁਣ ਚੱਲ ਜਾਣਾ ਇੰਨਾ।
ਮੇਰੇ ਕੋਲ ਕਿੱਥੇ ਚੁੱਕ ਚੁੱਕ ਕੇ ਬੱਸਾਂ 'ਚ
ਦੁਸਹਿਰੇ ਵਾਲੇ ਦਿਨ ਗੰਨੇ 'ਚ ਰਸ ਪੈਂਦਾ ਆ।
ਹਾਂਜੀ, ਮੰਮੀ, ਚੜ੍ਹਿਆ ਵੀ ਤੇ ਅੱਜ ਕੱਲ ਜਾਂਦਾ ਨਹੀਂ।
ਬੱਸਾਂ ਦੇ ਵਿੱਚ ਮੇਰੇ ਕੋਲ ਗੰਨੇ ਲੈ ਲੈ ਕੇ ਚੜ੍ਹਿਆ ਜਾਂਦਾ।
ਨਾਲੇ ਆਧਾਰ
ਨਾਲੇ ਸਵਾਰੀਆਂ, ਨਾਲੇ ਕੰਡਕਟਰ ਗੁੱਸੇ ਹੁੰਦੇ ਨੇ।
ਹਾਂ, ਹਾਂ।
ਅੱਗੇ ਤਾਂ ਕਿਰਾਇਆ ਨਹੀਂ ਲੱਗਦਾ। ਉਹ ਤਾਂ ਬੁੜੀਆਂ ਨੂੰ ਚੜ੍ਹਾ ਕੇ
ਨਹੀਂ, ਆਧਾਰ ਕਾਰਡ ਤੇ ਕਹਿਣਗੇ ਹੀ ਅੱਗੇ।
ਤੇ ਹੁਣ ਤੁਸੀਂ ਖਾਣਾ ਕੀ ਹੈ?
ਖਾਣਾ ਮੈਂ ਕਹਿ ਤਾ।
ਮੰਮੀ ਕਹਿੰਦੇ ਮੁਰਗਾ ਬਣਾ ਲਓ।
ਹਾਏ, ਮੁਰਗਾ, ਇੰਨੀ ਕੁ ਗੱਲ?
ਆਹ।
ਮੁਰਗਾ?
ਹਾਂ।
ਹਾਏ, ਅਸੀਂ ਬੱਕਰਾ ਬਣਾ ਲੈਨੇ ਆਂ।
ਤਾਂ ਬਣਾ ਲਓ ਜੋ ਵੀ ਤੁਹਾਡਾ ਦਿਲ।
ਜੇ ਤੁਸੀਂ ਬੱਕਰਾ ਅਸੀਂ ਬਣਾਵਾਂਗੇ ਪੂਰਾ, ਵੇਖੋ। ਪੂਰਾ ਬੱਕਰਾ ਬਣਾਵਾਂਗੇ ਭੈਣ ਜੀ, ਤੇ ਫਿਰ ਖਾਣ ਵਾਲੇ ਵੀ ਜ਼ਿਆਦਾ ਚਾਹੀਦੇ ਨੇ, ਤੂੰ ਆਪਣਾ ਪਰਿਵਾਰ ਵੀ ਨਾਲ ਲੈ ਕੇ ਆਉਂਦੀ।
ਨਾ ਤੇ ਮੈਂ ਕਾਹਨੂੰ?
ਪੂਰਾ ਬੱਕਰਾ ਬਣਾਉਂਦੇ ਤੇ ਪਰਿਵਾਰ ਨਾਲ ਲੈ ਕੇ ਆਉਂਦੀ, ਵੀ ਤੇਰਾ ਪਰਿਵਾਰ ਵੀ ਕੋਈ ਰਹਿ ਜਾਂਦਾ 15 ਦਿਨ।
ਨਹੀਂ, ਪਰਿਵਾਰ ਕਿੱਥੇ, ਕੁੜੀਆਂ ਕਿੱਥੇ ਹੁੰਦੀਆਂ, ਪੂਰਾ ਬੱਕਰਾ ਕੀ ਬਣਾਉਣਾ?
ਚਲੋ ਕੋਈ ਨਾ ਮੰਮੀ, ਮੁਰਗਾ।
ਨਹੀਂ ਭੈਣ ਜੀ, ਤੂੰ ਕਹਿੰਦੀ ਵੀ ਮੈਂ ਖਾਣੀ ਪੀਣੀ ਆ।
ਮੰਮੀ, ਮੁਰਗਾ ਲੈ ਆਓ ਫਿਰ।
ਤਾਜ਼ਾ ਜਿਹਾ ਜਾ ਹਾਂ।
ਮੁਰਗੇ ਦਾ ਕੀ ਖਾਣਾ ਆ? ਚੱਲ ਮੈਂ ਬੱਕਰਾ ਲੈ ਆਉਣੀ ਅੱਜ।
ਲੈ ਆਓ, ਅੱਧਾ ਕੁ ਕਿਲੋ ਲੈ ਆਓ।
ਨਹੀਂ, ਅੱਧਾ ਕਿਲੋ ਨਾਲ ਕੀ ਬਣ ਡਿਆ? ਅੱਧਾ ਕਿਲੋ ਤਾਂ ਤੇਰੀ ਮਾਂ ਹੀ ਖਾ ਜੂ।
<laughs>
ਉਹ ਸ਼ੌਕੀਨ ਬੜੀ ਹੈ।
ਹਾਂਜੀ, ਮੰਮੀ ਤੇ ਵੈਸੇ।
ਕੋਈ ਨਾ, ਮੈਂ ਲੈ ਆਉਣੀ ਕਿਲੋ।
ਲੈ।
ਤੇ ਨਾਲੇ ਤੁਸੀਂ ਕਹਿੰਦੇ ਸੀ ਤੰਦੂਰ ਦੀਆਂ ਰੋਟੀਆਂ ਖਾਣੀਆਂ ਨੇ।
ਆਹੋ।
ਤੰਦੂਰ ਦੀਆਂ ਰੋਟੀਆਂ, ਨਾ ਤੇ ਇੱਥੇ ਤੰਦੂਰ ਹੀ ਬਣਾਇਆ ਤੇ ਨਾ ਕੁਝ, ਤੇਰੇ ਵਾਸਤੇ ਚਾਰ ਪੰਜ ਰੋਟੀਆਂ ਤੰਦੂਰ ਦੀਆਂ।
ਨਹੀਂ, ਉਹ ਨਹੀਂ ਮੈਂ ਖਾਂਦੀ। ਉਹਨਾਂ ਦੇ ਵਿੱਚ ਪਾਇਆ ਹੁੰਦਾ ਉਹਨਾਂ ਨੇ ਮੈਦਾ। ਤੂੰ ਕੀ ਕਰ, ਤੁਸੀਂ ਲਿਆਇਓ, ਮੁਰਗਾ ਬਣਾਓ। ਮੁਰਗਾ ਬਣਾਓਗੇ ਨਾ, ਤੇ ਮੁੜ ਕੇ ਮੈਂ ਕੜਾਹੀ 'ਚ ਰੋਟੀਆਂ ਲਾਵਾਂਗੀ। ਕੜਾਹੀ 'ਚ ਰੋਟੀ ਨਹੀਂ ਲੱਗਦੀ, ਮੇਰੀ ਕੁੜੀ ਨੂੰ ਪਤਾ ਆ, ਮੇਰੀ ਕੁੜੀ ਨੂੰ ਪਤਾ ਆ।
ਮੇਰਾ ਤੇ ਦਿਲ ਹੀ ਕਰ ਪਿਆ ਆ ਮੰਮੀ, ਤੁਸੀਂ ਮੇਰਾ ਦਿਲ ਹੀ ਕਰਾਤਾ।
ਮੇਰੀ ਕੁੜੀ ਨੂੰ ਪਤਾ ਆ, ਉਹ ਕੜਾਹੀ ਗੈਸ ਤੇ ਧਰ ਕੇ ਤਪਾ ਕੇ ਨਾ, ਤੇ ਕੜਾਹੀ 'ਚ ਰੋਟੀਆਂ ਲਾਈਏ ਤੇ ਤੰਦੂਰ।
ਇਹ ਨਾ ਗੱਲ ਹੋਵੇ ਕਿ ਅਸੀਂ ਮੁਰਗਾ ਧਰਿਆ ਹੋਈਏ ਤੇ ਤੈਨੂੰ ਨਸ਼ਾ ਪਹਿਲੇ ਹੀ ਚੜ੍ਹ।
ਆ ਹਾਏ।
ਦੱਸ।
ਚਲੋ, ਹੁਣ ਮੰਮੀ ਤੁਸੀਂ ਆਏ, ਮੈਨੂੰ ਰੋਟੀਆਂ ਲਾ ਕੇ ਦੇ ਦਿਓ।
ਆਹੋ, ਮੇਰੀ ਕੁੜੀ ਨੂੰ ਪਤਾ ਆ।
ਨਾ, ਮੈਂ ਲਿਆਈ ਮੁਰਗਾ।
ਕੜਾਹੀ 'ਚ ਲਾ ਲਾ ਕੇ ਰੋਟੀਆਂ।
ਮੈਂ ਲਿਆਈ, ਮੁਰਗਾ ਲਿਆਈ, ਠੀਕ ਹੈ?
ਉਹ ਮੁੰਡਿਆਂ
ਤੇ ਤੂੰ ਨਾ ਪਿਆਜ਼ ਤੇ ਸਾਰਾ ਤੜਕਾ ਫੜਕਾ ਲਾ।
ਸੰਨੀ ਹੋਣਾਂ ਸੰਨੀ ਤੋਂ ਮੰਗਾ ਲਓ।
ਖਵਾ ਮਾਂ ਨੂੰ ਮੁਰਗਾ। ਚੱਲ ਮੰਗਾ ਲੈਨੀ ਆਂ।
ਮੁੰਡੇ ਤੋਂ ਮੰਗਾ ਲਾ।
ਤੇ ਖਵਾ।
ਜਾਂ ਮਨੀ ਤੋਂ ਮੰਗਾ ਲਓ ਜਾਂ ਸੰਨੀ ਤੋਂ।
ਇਹਨੂੰ ਤਾਂ ਭੁੱਕੀਆਂ ਚੜ੍ਹ
ਹਾਂ, ਗੁਆਂਢੀਆਂ ਦੇ ਮੁੰਡੇ ਨੂੰ ਕਹਿ ਦੇ ਨਾ, ਕੋਲ ਕੋ।
ਆਹੋ।
ਉਹਦੀ ਮਾਂ।
ਕਰਮੂ ਨੂੰ ਕਹਿ ਦੋ, ਕਰਮੂ ਲੈ ਆਵੇਗਾ।
ਹਾਏ ਨੀ ਭੈਣੇ, ਹਾਏ ਨੀ ਭੈਣੇ, ਤੂੰ ਤੇ ਵੱਖੀਆਂ ਲੜਾ ਲਈ।
ਹੱਸ। ਖਾਣ ਪੀਣ ਚ ਖਾਣ ਪੀਣ ਮੈਂ ਨੀ ਕਦੀ ਕੀਤੀ ਸੰਗ। ਮੈਂ ਕਹਿ ਦੇਣੀ ਹੁੰਦੀ ਆ ਵੀ ਆਹ
ਚਲੋ, ਰੱਜੂ
ਮੈਂ ਤੇਰੀ ਮਾਂ ਦੇ ਤੇ ਗੱਲਾਂ ਤੋਂ ਹਾਸਾ ਆਉਂਦਾ ਆ, ਹੈ ਨਾ? ਤੇ ਮੈਂ ਤਾਂ ਆਪਣੀ ਕੁੜੀਆਂ ਦੇ ਘਰ ਜਾਵਾਂ ਨਾ, ਤੇ ਮੈਂ ਤੇ ਭੈਣਾ ਕਦੀ ਨਾਸ਼ਤਾ ਵੀ ਨਹੀਂ ਕਿਹਾ ਵੀ ਪਰੌਂਠੇ ਬਣਾ।
ਨਾ, ਨਾ, ਅਸੀਂ ਤੇ ਕਹੀਦਾ, ਅਸੀਂ ਤੇ ਕਹੀਦਾ। ਹਾਂ। ਕੁੜੀਆਂ ਚ ਤੇ ਮੁੰਡਿਆਂ ਚ ਕੀ ਫਰਕ?
ਚੱਲ ਅੱਛਾ ਭੈਣ, ਲਾ ਤੜਕਾ ਫੜਕਾ, ਚੱਲ।
ਧੀ ਆ। ਧੀ ਦਿੱਤੀ।
ਚਲੋ, ਲੈ ਕੇ ਆਓ ਤੁਸੀਂ, ਮੈਂ ਮਸਾਲਾ ਮਸੂਲਾ।
ਆਪਣੀ ਧੀ ਦਿੱਤੀ ਆ, ਅਸੀਂ ਕੁੜੀਆਂ ਮੁੰਡਿਆਂ ਚ
ਕੋਈ ਧੀ ਦਿੱਤੀ ਤੇ ਮੁਰਗੇ ਖਾਣੇ ਨੇ।
ਹਾਂ ਭਾਈ, ਅਸੀਂ ਤੇ ਖਾਈਦਾ, ਅਸੀਂ ਤੇ ਮੰਗ ਕੇ ਖਾਈਦਾ।
ਚੱਲ ਅੱਛਾ, ਕੋਈ ਨਾ, ਜਾਓ ਤੁਸੀਂ ਨਾ, ਮੈਂ ਜਰਾ ਕੁ ਲੰਮੇ ਪੈਣਾ, ਤੁਸੀਂ ਗੱਲਾਂ ਬਾਤਾਂ ਕਰੋ, ਤੁਹਾਨੂੰ ਖੁੱਲ੍ਹਾ ਟਾਈਮ ਦੇਨੇ, ਉੱਤੇ ਜਾਓ ਛੱਤ ਤੇ, ਤੁਹਾਨੂੰ ਖੁੱਲ੍ਹਾ ਟਾਈਮ ਦੇਨੇ, ਗੱਲਾਂ ਬਾਤਾਂ ਕਰਕੇ ਆਓ।
ਹਾਂ, ਨਾ, ਉਹ ਮੁੰਡੇ ਕੋਲੋਂ ਮੰਗਾ ਕੇ ਲੈ।
ਹਾਂ, ਮੈਂ ਮੰਗਾ ਲੈਣੀ, ਮੰਗਾ ਕੇ ਉਹਨੂੰ ਦੇਨੀ ਆ ਬਣਾਉਂਦੀ।
ਹਾਂ, ਆਵਾਜ਼ ਮਾਰ, ਆਵਾਜ਼ ਮਾਰ ਸੋ।
ਆ ਗਈ ਮੈਂ।
ਹਾਂ, ਨੀ ਭੈਣ ਜੀ। ਨੀ ਕੀ? ਨੀ ਭੈਣ ਜੀ। ਨੀ ਭੈਣ ਜੀ, ਖਾ ਕੇ। ਨੀ ਭੈਣਾ, ਨੀ ਸੁੱਤੀ ਹੋਈ ਐ? ਹਾਏ ਨੀ ਤੂੰ ਤੇ ਖੜਾ ਖੜਾ ਕਰੀ ਜਾਂਦੇ।
ਹਾਂ, ਨੀ ਰਾਤੀ ਨੀਂਦ ਜੀ ਨਹੀਂ ਆਈ ਬਸ।
ਹਾਂ।
ਰਾਤੀ ਨੀਂਦਰ ਨਹੀਂ ਲੱਗੀ, ਨੀਂਦ ਨਹੀਂ ਪਈ ਰਾਤ।
ਭੈਣੇ। ਅੱਛਾ, ਤੇ ਫੇਰ ਹੁਣ ਨਹਾ ਧੋ ਲਿਆ ਆ?
ਹਾਂ, ਮੈਂ ਨਹਾ ਸਵੇਰੇ ਲੈਨੀ ਆ।
ਅੱਛਾ, ਜਾਓ ਫਿਰ, ਤੁਸੀਂ ਥੋੜਾ ਬਹੁਤਾ ਫਿਰ ਲਓ। ਉਹਨੂੰ ਮੈਂ ਸਮਾਨ ਲੈ ਦਿੱਤਾ, ਵਹੁਟੀ ਨੂੰ ਲਿਆ ਤਾ ਸਾਰਾ ਕੁਝ, ਮੁਰਗਾ। ਅੱਛਾ। ਤੇ ਤੁਸੀਂ ਉੱਥੋਂ ਬਣਾਓ, ਆਪਣੇ ਪਸੰਦ ਦਾ ਬਣਾ ਲਓ, ਜਾਓ।
ਅੱਛਾ, ਠੀਕ।
ਮਾਵਾਂ ਧੀਆਂ ਬਣਾ ਲਓ।
ਠੀਕ ਹੈ।
ਕੋਈ ਨਾ, ਜਾਓ ਬਣਾਓ ਤੇ ਖਾਓ।
ਬਣਾ ਲੈਨੀ, ਬਣਾ ਅੱਛਾ, ਅੱਛਾ, ਠੀਕ ਹੈ, ਠੀਕ ਹੈ, ਬਣਾਉਣੀ।
ਆਹੋ, ਮੈਂ ਲਿਆ ਤਾ। ਆਹੋ। ਤੇ ਕੱਲ ਨੂੰ ਵੇਖਾਂਗੇ ਤੰਦੂਰ ਦੀਆਂ ਰੋਟੀਆਂ। ਜੇ ਨਹੀਂ ਨਾ ਤੰਦੂਰ ਦੀਆਂ ਰੋਟੀਆਂ ਮੈਂ ਘਰੋਂ ਬਣੀਆਂ, ਤਾਂ ਅਸੀਂ ਤੁਹਾਨੂੰ ਮੰਗਾ ਦਾਂਗੇ ਹੋਟਲ ਤੋਂ।
ਹਾਂ।
ਪੰਜ ਚਾਰ ਰੋਟੀਆਂ ਮੰਗਾ ਦਾਂਗੇ ਤੇ ਨਾਲ ਮੰਗਾ ਲਾਂਗੇ ਆਪਣਾ ਉਹ, ਹਾਂ।
ਕੋਈ ਗੱਲ ਨੀ। ਹਾਂ।
ਨਾਲ ਮੰਗਾ ਲਾਂਗੇ ਦਹੀਂ।
ਕੋਈ ਨੀ, ਕੋਈ ਨੀ।
ਦਹੀਂ ਤੇ ਸਾਡੇ ਘਰੇ ਬਥੇਰਾ ਹੁੰਦਾ ਆ।
ਅੱਛਾ, ਹੁਣ ਲਿਆਈ ਆ?
ਹਾਂ, ਲੈ ਆਈ, ਜਾਓ ਬਣਾਓ।
ਜਾਨੀ ਆ ਫਿਰ।
ਬਣਾਓ, ਬਣਾਓ, ਖਾਓ।
ਬਣਾਉਣੀ ਆ ਮੈਂ, ਵਧੀਆ ਜਿਹਾ ਕਰਕੇ ਬਣਾਉਣੀ ਆ।
ਹਾਂ, ਵਧੀਆ ਜਿਹਾ ਬਣਾ ਲਓ, ਆਪਣੇ ਪਸੰਦ ਦਾ ਬਣਾ ਲਓ, ਫਿਰ ਧੀ ਦੇ ਘਰ ਆਉਣ ਦਾ ਫਾਇਦਾ। ਖਾਣ ਪੀਣ ਦੀ ਤਾਂ ਕੋਈ ਗੱਲ ਨਹੀਂ ਹੁੰਦੀ, ਖਾਂਦਾ ਪੀਂਦਾ ਤੇ ਹਰ ਕੋਈ ਆ। ਚੱਲ ਕੀ ਆਈ ਹੋਈ ਆ ਤੇ ਕੋਈ ਗੱਲ ਨਹੀਂ, ਪਰ ਗੱਲ ਇਹ ਆ ਕਿ ਆਪਣੇ ਘਰਾਂ ਦੇ ਸੌ ਓਹਲੇ ਹੁੰਦੇ ਨੇ ਬਈ ਕਿਸ ਤਰ੍ਹਾਂ ਅਸੀਂ ਰਹਿਣਾ ਆ, ਕਿਸ ਤਰ੍ਹਾਂ ਆਪਣੇ ਘਰ ਦੀ ਪਰਿਵਾਰ ਦੀ ਨਾ ਸੈਟਿੰਗ ਹੁੰਦੀ ਹੈ ਵੀ ਕਿਵੇਂ ਰਹਿਣਾ ਆ। ਸੌ ਓਹਲੇ ਪਰਦੇ ਹੁੰਦੇ ਨੇ। ਕੁੜਮਾਂ ਜੰਮਾਂ ਦੀ ਫੁੱਲਾਂ ਵਾਲੀ ਬਾਸ਼ਨਾ ਹੁੰਦੀ ਹੈ। ਕੁੜਮਾਂ ਜੰਮਾਂ ਦੇ ਸਾਹਮਣੇ ਇੰਨਾ ਘਰ ਦਾ ਪੋਲ ਖੋਲ ਖੋਲਿਆ ਥੋੜੀ ਜਾਂਦਾ ਆ। ਇਹ ਤਾਂ ਹੁਣ ਕਹਿੰਦੀ ਆ 15 ਦਿਨ ਰਹਿਣਾ, 15 ਦਿਨਾਂ ਦੀ ਬਜਾਏ ਵੀ ਭਾਵੇਂ ਮਹੀਨਾ ਰਹਿ ਜੇ, ਕਿਉਂਕਿ ਇਹਨੂੰ ਘਰ ਤੇ ਨੂੰਹ ਪੁੱਤਾਂ ਨਾਲ ਬਣਦੀ ਨਹੀਂ ਤੇ ਨਾ ਇਹਨਾਂ ਦੀ ਪੁੱਛਦੇ ਨੇ, ਤਾਂ ਤਾਂ ਹੀ ਤੇ ਆਉਂਦੀ ਆ ਭੱਜੀ, ਕੋਈ ਨਹੀਂ ਪੁੱਛਦਾ ਇਹਨੂੰ। ਧੀਆਂ ਦੇ ਘਰ ਕਿਹੜਾ ਰਿਹਾ ਜਾਂਦਾ ਹੈ।